ਥਾਣਾ ਘੁਮਾਣ ਦੇ ਅਧੀਨ ਆਉਂਦੇ ਪਿੰਡ ਭੋਮਾ ਵਿੱਚ ਮੋਟਰਸਾਈਕਲ ਦਾ ਹਾਰਨ ਮਾਰਨ ਪਿੱਛੇ ਹੋਏ ਝਗੜੇ ਵਿੱਚ ਇੱਕ ਵਿਅਕਤੀ ਦਾ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਪਿੰਡ ਭੋਮਾ ਦੇ ਰਾਮਦੱਤਾ ਦਾ ਪਿੰਡ ਦੇ ਕੁਝ ਨੌਜਵਾਨਾਂ ਦਾ ਹਾਰਨ ਮਾਰਨ ਨੂੰ ਲੈ ਕੇ ਤਕਰਾਰ ਹੋ ਗਿਆ, ਜਿਸ ਦੇ ਚਲਦਿਆਂ ਰਾਮਦੱਤਾ ਦੇ ਸਿਰ ਵਿੱਚ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਸ ਦੀ ਸੂਚਨਾ ਰਾਮਦੱਤਾ ਦੇ ਘਰ ਵਾਲਿਆਂ ਨੇ ਥਾਣਾ ਘੁਮਾਣ ਵਿੱਚ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਬਟਾਲਾ 'ਚ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਪਿੰਡ ਦੇ ਲੜਕੇ ਵੀਰੂ, ਕੁਲਦੀਪ ਸਿੰਘ ਅਤੇ ਟਹਿਣਾ ਦੇ ਖਿਲਾਫ FIR ਦਰਜ ਕਰ ਲਈ ਗਈ ਹੈ।
ਕੀ ਮਾਰਿਆ ਜੀ ਉਹਨਾਂ ਦੇ?
ਉਹਨਾਂ ਦੀ
ਉਹਨਾਂ ਨੇ ਸਿਰ 'ਚ ਗੰਡਾਸੀ ਮਾਰੀ, ਆਖਣ ਡੇ ਹੁਣ ਰਾਡ ਰੂਟ ਮਾਰੇ, ਲਾਸਾਂ ਲੂਸਾਂ ਵੀ ਪਈਆਂ, ਮੇਰੀ ਗੋਦੀ 'ਚ ਆਣ ਕੇ ਮੁੱਕਾ ਵਾ।
ਗੰਡਾਸਿਆਂ ਵੀ ਤੇ ਰਾਡ ਰੂਟ ਵੀ ਵਾਹਵਾ ਵੱਜੇ ਸਿਰ।
ਇਹ ਕਿੰਨੇ ਵਜੇ ਗੱਲ ਹੋਈ ਜੀ?
9:30 ਵਜੇ ਦੀ ਗੱਲ।
9 ਵਜੇ ਦੀ।
ਹਾਂਜੀ।
ਪਹਿਲਾਂ ਕੋਈ ਭੈਣ ਜੀ ਰੰਜਿਸ਼ ਚੱਲਦੀ ਸੀ ਕੋਈ?
ਕੋਈ ਨਹੀਂ ਸੀ ਸਾਡੀ ਚੱਲਦੀ ਉਹਦੇ, ਸਗੋਂ ਮੇਰੇ ਘਰ ਵਾਲੇ ਨੇ ਆਉਣ ਜਾਣੀਆਂ ਦਾ ਕੋਈ ਚੀਜ਼ ਵਰਤ ਸਗੋਂ ਉਧਰ ਉਧਰ ਹੀ ਵਰਤਣੀ ਇਹਨਾਂ ਨੇ, ਕੋਈ ਵੈਰ ਨਹੀਂ, ਪਤਾ ਨਹੀਂ ਇਹਨਾਂ ਨੇ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਜੀ ਇਹ ਗੱਲ ਹੋਈ ਹੈ?
ਇਹ ਗੱਲ ਤਾਂ ਹੋਈ ਜਦੋਂ ਉਹ ਮਾਰ ਕੇ, ਉਹ ਜਿਹੜਾ ਮੁੰਡੇ ਨੇ ਜਿਹਨੇ ਮਾਰਿਆ, ਉਹ ਇੱਥੇ ਸਾਡੇ ਘਰ ਆਇਆ। ਮੈਨੂੰ ਨਹੀਂ ਪਤਾ ਵੀ ਇਹ ਮਾਰ ਕੇ ਘਰ ਆਇਆ ਵਾ।
ਇਹ ਮਰਨ ਵਾਲਾ ਰਾਮ ਦੱਤਾ ਸਨ of ਹੰਸਾ ਕੌਮ ਸਾਸੀ, ਇਹਦੀ ਉਮਰ ਕੋਈ 35-36 ਸਾਲ ਆ। ਤੇ ਜਿਹੜੇ ਇਹਦੇ ਗਵਾਂਢੀ ਹੈ ਹਰਬੰਸ ਸਿੰਘ ਦੇ ਲੜਕੇ ਵੀਰੂ, ਟਹਿਣਾ ਤੇ ਕੁਲਦੀਪ, ਇਹਨਾਂ ਨਾਲ ਮਾਮੂਲੀ ਤਕਰਾਰ ਹੋਇਆ। ਤਕਰਾਰ ਹੀ ਲੜਾਈ ਦਾ ਰੂਪ ਧਾਰ ਗਈ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੋਟਰਸਾਈਕਲ ਦਾ ਹਾਰਨ ਵਜਾ ਕੇ ਸਾਡੀ ਗਲੀ ਥਾਣੀ ਲੰਘਦਾ, ਗਲੀ ਆਮ ਆ, ਛੋਟੀ ਗਲੀ ਹੈ, ਕੋਈ ਏਡੀ ਵੱਡੀ ਗਲੀ ਨਹੀਂ ਹੈਗੀ। ਉਸੇ ਕਾਰਨ ਕਰਕੇ ਇਹਨਾਂ ਦਾ ਝਗੜਾ ਆਇਆ ਤੇ ਕੋਈ ਦਾਤਰਨੁਮਾ ਚੀਜ਼ ਇਹਦੇ ਸਿਰ ਵਿੱਚ ਸੱਜੇ ਪਾਸੇ ਮਾਰੀ ਹੈ, ਜਿਹਦੇ ਨਾਲ ਇਹਦੀ ਮੌਕੇ 'ਤੇ ਹੀ ਮੌਤ ਹੋ ਗਈ।
ਸਰ, ਇੱਥੇ ਕੋਈ ਅਰੈਸਟ ਪਈ ਹੈ ਇਹਦੇ ਕੇਸ ਦੀ?
ਫਿਲਹਾਲ ਦੋਸ਼ੀ ਭਗੌੜੇ ਨੇ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤੇ ਜਾਣ।
ਬਟਾਲਾ ਤੋਂ ਬਿਸ਼ੰਬਰ ਬਿੱਟੂ ਦੇ ਨਾਲ ਸ਼੍ਰੀ ਹਰਗੋਬਿੰਦਪੁਰ ਤੋਂ ਬਲਜੀਤ ਸਿੰਘ ਦੀ ਰਿਪੋਰਟ, Punjab ਟੁਡੇ।